ਮੇਰੇ ਤਾਏ ਦਾ ਪੁੱਤ ਹੁਣੇ ਦੁੱਧ ਪਾ ਕੇ ਆਇਆ।
ਕੀ ਨਾਮ ਉਹਨਾਂ ਦਾ?
ਤੇ ਨਾਂ ਅਜੀਤ ਸਿੰਘ। ਹਾਂਜੀ। ਤੇ ਆਹ ਵੇਖੋ, ਸਾਈਕਲ ਦੀ ਹਾਲਤ ਵੇਖੋ ਕੀ ਕਰਤੀ ਆ। ਇੱਕਦਮ ਸਾਈਡ ਤੇ ਆ। ਟਰੱਕ ਵਾਲਾ ਇੰਨੀ ਸਪੀਡ 'ਚ ਆਇਆ ਵਾ ਵੀ ਉਹਨੇ ਵੇਖਿਆ ਹੀ ਨਹੀਂ ਗਾ ਅੱਗੇ ਮੋੜ ਵਾ। ਤੇ ਆ ਬਜਰੀ ਸਾਰੀ ਉਹਦੇ ਉੱਤੇ ਆ। ਬੰਦੇ ਲਾਗੇ ਇਕੱਠੇ ਹੋਏ ਤੇ ਉਹਨਾਂ ਨੇ ਆ ਬਜਰੀ ਪਰਾਂ ਕਰਕੇ ਕਹੀ ਨਾਲ ਤੇ ਉਹਨੂੰ ਥੱਲੇੋਂ ਕੱਢਿਆ, ਸਾਰਾ ਮੂੰਹ ਦਪਿਆ, ਲੱਤ ਦੇ ਉਹਦੇ ਸੱਟ ਲੱਗੀ ਆ। ਮਸਾਂ ਬਚਾਅ ਹੋਇਆ, ਬੜੀ ਕਿਰਪਾ ਸਤਿਗੁਰ ਦੀ ਹੋਈ ਆ। ਤੇ ਜੋ ਵੀ ਹੈ ਵੀ ਡਰਾਈਵਰ ਨੂੰ ਸਮਝਾਇਆ ਜਾਵੇ ਵੀ ਇਦਾਂ ਜ਼ਿੰਮੇਵਾਰੀ ਨਾਲ ਗੱਡੀਆਂ ਚਲਾਓ। ਹਾਂਜੀ, ਤੇ ਬਾਕੀ ਉਹਨਾਂ ਦੇ ਕਾਗਜ਼ ਪੱਤਰ ਸਾਰੇ ਚੈੱਕ ਕੀਤੇ ਜਾਣ ਤੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਹੈ ਜੀ।
ਕਿੱਥੇ ਜਾਣਾ ਸੀ?
ਮੋਗੇ ਜਾਣਾ ਸੀ ਜੀ।
ਕੀ ਗੱਲ ਹੋਈ ਹੈ?
ਇਹ ਕੀ ਕਹਿੰਦੇ, ਮੈਂ ਨਾ ਕਹਿੰਦੇ ਉਧਰੋਂ ਆਂਦਾ ਪਿਆ ਸੀ, ਮੋੜ ਪੈਂਦਾ ਸੀਗਾ। ਇੱਕ ਸਾਈਡੋਂ ਅੱਗੋਂ ਗੱਡੀ ਜਾਂਦੀ ਪਈ ਸੀ, ਇੱਕ ਸਾਈਡੋਂ ਭਰੀ ਦੀ ਗੱਡੀ ਜਾਂਦੀ ਪਈ ਸੀ ਤੇ ਇੱਕ ਸਾਈਡੋਂ ਬਾਪੂ ਆਂਦਾ ਸੀਗਾ। ਤੇ ਜੇ ਮੈਂ ਬਾਪੂ ਵੱਲ ਨੂੰ ਕੱਟਦਾ ਸੀਗਾ, ਬਾਪੂ ਦੇ ਉੱਪਰ ਟਾਇਰ ਚੜਦਾ ਸੀਗਾ। ਤੇ ਮੈਂ ਜਿੱਦਾਂ ਹੀ ਕੱਟ ਮਾਰਿਆ, ਗੱਡੀ ਸਾਈਡ ਨੂੰ ਨੱਪੀ, ਬ੍ਰੇਕ ਮਾਰੀ, ਗੱਡੀ ਨੂੰ ਧੱਕ ਮਾਰਤੀ ਅੱਗੇ ਨੂੰ। ਇੱਕ ਸਾਈਡੋਂ ਨੀਵੀਂ ਹੋ ਗਈ ਤੇ ਇੱਕ ਸਾਈਡੋਂ ਉੱਚੀ ਹੋ ਗਈ ਪਿਛਲੀ। ਜਦੋਂ ਨੀਵੀਂ ਹੋ ਗਈ, ਉੱਚੀ ਸਾਈਡ ਨੂੰ ਟਾਇਰ ਚਕੋ ਗਏ ਤੇ ਗੱਡੀ ਪਲਟ ਗਈ।